ਇੱਕ ਮਿੰਟ ਰਾਘਵ ਜੀ, ਪਿੱਛੇ ਵੇਖੋ।
ਤੁਸੀਂ ਥੋੜਾ ਨਾਲ ਹੋ, ਬਿਲਕੁਲ ਨਾਲ ਹੋ ਜਾਓ।
ਨਨੂ, ਹੱਥ ਪਿੱਛੇ ਰੱਖ। ਇੱਕ ਮਿੰਟ ਜੀ ਨਨੂ।
ਹਾਂਜੀ ਸਰ, ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੈ, ਇਹਦਾ ਕੀ ਮੇਨ ਮੁੱਦਾ ਹੈ?
ਇਸ ਤਰ੍ਹਾਂ ਜੀ, ਅੱਜ ਸਾਰੇ ਮੈਂ ਤਾਂ ਪਹਿਲਾਂ ਪ੍ਰੈਸ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ ਕਹਿੰਦਾ। ਜਿਹੜੇ ਮੈਂ ਆਪ ਜੀ ਸਾਰਿਆਂ ਰਾਹੀਂ ਸਮੂਹ ਅੰਮ੍ਰਿਤਸਰ ਨਿਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਮਾਨਯੋਗ ਸ਼੍ਰੀ ਗੁਰਪ੍ਰੀਤ ਸਿੰਘ ਜੀ ਭੁੱਲਰ ਆਈ P S, C P commissioner Amritsar ਜੀ ਵੱਲੋਂ ਦੀ ਹਦਾਇਤਾਂ ਦੇ ਉੱਤੇ, ਉਹਨਾਂ ਦੀ ਡਾਇਰੈਕਸ਼ਨ ਦੇ ਉੱਤੇ, ਜਿੰਨੇ ਵੀ ਸ਼ਹਿਰ ਦੇ ਵਿੱਚ ਲੋਕਾਂ ਦੀ ਬਹੁਤ ਸ਼ਿਕਾਇਤ ਸੀ ਕਿ ਬੇਵਜ੍ਹਾ ਬਹੁਤ ਸਾਰੀਆਂ ਬੈਟਰੀਆਂ ਅਤੇ ਆਟੋ ਜਿਹੜੇ ਆ ਰੋਡਾਂ ਦੇ ਉੱਤੇ ਚੱਲ ਰਹੇ ਆ, ਜਿਨ੍ਹਾਂ ਦੇ ਉੱਤੇ ਕੋਈ ਨੰਬਰ ਨਹੀਂ ਹੈਗਾ, ਜਿਹਦਾ ਕੋਈ ਰਿਕਾਰਡ ਨਹੀਂ ਹੈਗਾ ਵੀ ਕੌਣ ਲੈ ਕੇ ਆ ਰਿਹਾ। ਇਸ ਸੰਬੰਧੀ ਅਸੀਂ ਸਮੂਹ ਬੈਟਰੀ ਰਿਕਸ਼ਾ ਜਿਹੜੀਆਂ ਈ ਰਿਕਸ਼ਾ ਨੇ ਅਤੇ ਆਟੋ ਜਿਹੜੇ ਨੇ ਜਿਨ੍ਹਾਂ ਦੇ, ਉਹਨਾਂ ਦੇ ਉੱਤੇ ਪੁਲਿਸ ਵੱਲੋਂ ਇੱਕ ਨੰਬਰ ਅਲਾਟ ਕੀਤਾ ਜਾ ਰਿਹਾ। ਇਹ ਨੰਬਰ ਜਿਹੜਾ ਗੱਡੀ ਦੇ ਅਗਲੇ ਪਾਸੇ ਅਤੇ ਪਿੱਛੇ ਲੱਗੇਗਾ ਅਤੇ ਡਰਾਈਵਰ ਦਾ ਮੋਬਾਈਲ ਨੰਬਰ ਉਹ ਉਹਦੇ ਉੱਪਰ ਲਿਖਿਆ ਜਾਏਗਾ, ਤਾਂ ਜੋ ਜਦੋਂ ਸਵਾਰੀ ਬੈਠਦੀ ਆ ਅਤੇ ਸਵਾਰੀ ਦਾ ਧਿਆਨ, ਜੇ ਕੱਲ੍ਹ ਨੂੰ ਕਿਸੇ ਸਵਾਰੀ ਦੇ ਵਿੱਚੋਂ ਕੋਈ ਸਮਾਨ ਰਹਿ ਜਾਂਦਾ ਕਿਸੇ ਚੀਜ਼ ਦੇ ਵਿੱਚ, ਜਾਂ ਉਹਦੇ ਨਾਲ ਕੋਈ ਘਟਨਾ, ਜਾਂ ਕੋਈ ਈ ਰਿਕਸ਼ੇ ਦਾ ਡਰਾਈਵਰ ਉਹਦੇ ਨਾਲ ਕੋਈ ਮਿਸਬਿਹੇਵ ਕਰਦਾ ਜਾਂ ਕੋਈ ਠੱਗੀ ਠੋਰੀ ਕਰਦਾ, ਤਾਂ ਕਿ ਸਵਾਰੀ ਸਾਨੂੰ ਇਤਲਾਹ ਦੇ ਸਕੇ ਕਿ ਮੈਂ ਇੰਨਾ ਨੰਬਰ ਰਿਕਸ਼ੇ ਦੇ ਉੱਤੇ ਬੈਠੀ ਸੀ, ਮੇਰਾ ਉਹਦੇ 'ਚ ਸਮਾਨ ਚੋਰੀ ਹੋ ਗਿਆ, ਕੋਈ ਆ ਹੋਇਆ, ਤਾਂ ਜੋ ਅਸੀਂ ਆਪਣੇ ਕੰਪਿਊਟਰ 'ਚ ਉਹਦਾ ਰਿਕਾਰਡ ਕੱਢ ਕੇ ਪਤਾ ਕਰ ਸਕੀਏ ਜੇ ਇਹ ਇਸ ਈ ਰਿਕਸ਼ੇ ਨੂੰ ਕੌਣ ਚਲਾਉਂਦਾ, ਇਹਦਾ ਕੌਣ ਡਰਾਈਵਰ ਸੀ ਔਰ ਇਹਦਾ ਮਾਲਕ ਕੌਣ ਸੀ। ਇਸ ਸੰਬੰਧੀ ਆਪਣਾ ਪ੍ਰੋਪਰ ਅਸੀਂ ਰਿਕਾਰਡ ਰੱਖ ਰਹੇ ਹਾਂ। ਇਹਦੇ ਸੰਬੰਧੀ ਯੂਨੀਅਨ ਦੇ ਨਾਲ ਮੀਟਿੰਗ ਕਰਕੇ ਸਾਰੇ ਈ ਰਿਕਸ਼ਾ ਅਤੇ ਆਟੋ ਯੂਨੀਅਨ ਨੇ ਇਸ ਨਾਲ ਸਹਿਮਤੀ ਦਿੱਤੀ ਆ ਅਤੇ ਹੁਣ ਅਸੀਂ ਇਸ ਦੇ ਉੱਤੇ ਨੰਬਰ ਲਾਉਣਾ ਜਿਹੜਾ ਸ਼ੁਰੂ ਕਰ ਦਿੱਤਾ। ਇਹ ਨੰਬਰ ਦੀ ਜਿਹੜੀ ਆ ਪੇਮੈਂਟ ਆ, ਉਹ ਈ ਰਿਕਸ਼ੇ ਵਾਲੇ ਆਪ ਕਰਦੇ ਨੇ। ਇਹ ਨੰਬਰ ਜਿਹੜਾ ਸਾਡੇ ਕੋਲ ਅਲਾਟ ਕੀਤਾ ਜਾਂਦਾ ਔਰ ਕੰਪਿਊਟਰ ਦੇ ਵਿੱਚ ਅਸੀਂ ਇਹਦਾ ਰਿਕਾਰਡ ਰੱਖਦੇ ਹਾਂ। ਇਹ ਯੈਲੋ ਕਲਰ ਦੇ ਵਿੱਚ ਉਹਨਾਂ ਈ ਰਿਕਸ਼ਾ ਦੇ ਉੱਤੇ ਨੰਬਰ ਲਾਇਆ ਜਾਏਗਾ ਜਿਹੜੇ ਮਾਲਕ ਖੁਦ ਨੇ, ਜਿਨ੍ਹਾਂ ਦੀ ਆਪਣਾ ਈ ਰਿਕਸ਼ਾ ਵਾ ਅਤੇ ਖੁਦ ਹੀ ਚਲਾਉਂਦੇ ਨੇ। ਜਿਹੜੇ ਕਈਆਂ ਨੇ ਲੋਕਾਂ ਨੇ ਕਿਰਾਏ 'ਤੇ ਦਿੱਤੇ ਨੇ, ਵੀਹ ਵੀਹ ਚਾਲੀ ਚਾਲੀ ਈ ਰਿਕਸ਼ਾ ਲੈ ਕੇ ਕਿਰਾਏ 'ਤੇ ਦਿੱਤੇ ਹੋਏ ਨੇ, ਉਹਨਾਂ ਨੂੰ ਰੈੱਡ ਕਲਰ ਦੇ ਵਿੱਚ ਨੰਬਰ ਜਿਹੜਾ ਵੱਖਰਾ ਅਲਾਟ ਕੀਤਾ ਜਾਏਗਾ। ਉਹਦੇ ਸੰਬੰਧੀ ਜਿਹੜਾ ਉਹ ਈ ਰਿਕਸ਼ਾ ਜਾਂ ਆਟੋ ਰਿਕਸ਼ਾ ਦੇਣ ਵਾਲਾ ਮਾਲਕ ਆ, ਉਹਨੂੰ ਇੱਕ ਹਲਫੀਆ ਬਿਆਨ ਦੇਣਾ ਪਏਗਾ ਕਿ ਉਹ ਆਪਣਾ ਜੇ ਕੋਈ ਉਹਦੇ ਉੱਤੇ ਘਟਨਾ ਵਾਪਰਦੀ ਆ ਤਾਂ ਉਹ ਮਾਲਕ ਜ਼ਿੰਮੇਵਾਰ ਹੋਏਗਾ। ਉਹ ਕਿਸ ਡਰਾਈਵਰੀ ਲਾਇਸੈਂਸ ਤੋਂ ਬਿਨਾਂ, ਰਿਕਾਰਡ ਰੱਖਣ ਤੋਂ ਬਿਨਾਂ ਕਿਸੇ ਨੂੰ ਆਪਣਾ ਈ ਰਿਕਸ਼ਾ ਜਿਹੜਾ ਨਹੀਂ ਦੇਵੇਗਾ।
ਇਹ ਪੰਦਰਾਂ ਮਾਰਚ ਤੱਕ ਸਾਰਿਆਂ ਨੂੰ ਨੰਬਰ ਲਾਉਣ ਦੀ ਹਦਾਇਤ ਕੀਤੀ ਗਈ ਆ। ਜੇ ਪੰਦਰਾਂ ਮਾਰਚ ਤੱਕ ਨਹੀਂ ਲਾਉਂਦੇ ਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਆ ਕੀਤੀ ਜਾਏਗੀ। ਧੰਨਵਾਦ।
ਸਰ, ਇਸ ਤੋਂ ਇਲਾਵਾ ਜਿਹੜਾ ਕੋਈ ਤੁਹਾਡੇ ਵੱਲੋਂ ਟ੍ਰੈਫਿਕ ਨੰਬਰ ਜਾਰੀ ਕੀਤਾ?
ਮੈਂ ਟ੍ਰੈਫਿਕ
ਸਰ,
ਆਹ ਰੱਖ ਦਿਓ, ਆਹ ਰੱਖ ਦਿਓ ਪਹਿਲਾਂ, ਕਿਉਂਕਿ ਉਹ ਨੰਬਰ ਵਿੱਚ ਆਉਂਦਾ, ਫਿਰ ਉਹ ਕਿਸੇ ਨੂੰ
ਫਿਰ ਰੱਖ ਦਿਓ ਸਰ ਆਪਣਾ।
ਸਰ, ਜਿੰਨੇ ਵੀ ਆ ਜਿਹੜੇ ਨੰਬਰ ਤੁਸੀਂ ਨੋਟ ਕੀਤੇ ਸਰ, ਰਜਿਸਟਰ
ਕਨਫਿਊਜ਼ਨ।
ਸਾਰੇ ਮੋਬਾਈਲ ਨੰਬਰ ਉਹਨਾਂ ਦੇ।
ਇਹਨਾਂ ਦੀ ਉਸੇ ਵੇਲੇ ਛਾਨਬੀਨ ਹੋ ਸਕਦੀ ਹੈ ਜਦੋਂ ਕੋਈ ਕੋਈ ਕੋਈ
ਹਾਂਜੀ ਹਾਂਜੀ।
ਸਰ, ਜੇ ਕਿਸੇ ਨੂੰ ਕੋਈ ਮੁਸ਼- ਮੁਸ਼ਕਿਲ ਆਉਂਦੀ ਹੈ, ਹਾਂ।
ਸਰ, ਜਿਹੜੀ ਕੰਪਲੇਂਟ ਵਾ, ਮੁਸ਼ਕਲ ਆ, ਕੋਈ ਨੰਬਰ ਤੁਸੀਂ ਜਿਹੜਾ ਜਾਰੀ ਕਰ।
ਅਸੀਂ ਜੀ ਇਸ ਤਰ੍ਹਾਂ ਵਾ ਕਿ ਮਾਨਯੋਗ ਕਮਿਸ਼ਨਰ ਸਾਹਿਬ ਜੀ ਵੱਲੋਂ ਇੱਕ phone number double seven one zero one zero four three four nine ਇੱਕ number, WhatsApp number, phone number ਦਿੱਤਾ ਗਿਆ ਵਾ, ਜਿਹਦੇ ਉੱਤੇ ਕੋਈ ਵੀ ਸ਼ਹਿਰੀ ਕੋਈ ਜਾਮ ਲੱਗਾ ਹੋਵੇ, ਕੋਈ ਟ੍ਰੈਫਿਕ ਦੀ ਸਮੱਸਿਆ ਹੋਵੇ, ਕੋਈ ਟ੍ਰੈਫਿਕ ਸੰਬੰਧੀ ਸੁਝਾਅ ਹੋਵੇ, ਉਹ ਬੋਲ ਕੇ, ਫੋਨ ਕਰਕੇ, WhatsApp ਰਾਹੀਂ ਮੈਸੇਜ ਕਰਕੇ ਸਾਨੂੰ ਕਨਵੇ ਕਰ ਸਕਦਾ। ਇਹ ਜਿਹੜਾ ਨੰਬਰ twenty four hour A D C P traffic ਮੇਰੇ ਕੋਲ ਹੁੰਦਾ। ਮੇਰੇ ਨਾਲ ਦੋ ਕਰਮਚਾਰੀ ਇਹਨਾਂ ਨੂੰ ਇਹਦੀ ਜਿਹੜੀਆਂ ਵੀ ਸ਼ਿਕਾਇਤਾਂ ਨੇ ਉਹਨਾਂ ਨੂੰ ਨੋਟ ਕਰ ਲਈ ਹੁੰਦੇ ਆ। ਅੱਗੇ ਅਸੀਂ ਜ਼ੋਨ ਇੰਚਾਰਜ ਉਹਨਾਂ ਸਮੱਸਿਆ ਨੂੰ ਦੂਰ ਕਰਨ ਵਾਸਤੇ ਸ਼ਹਿਰ ਨੂੰ ਜਿਹੜਾ ਵਾ ਤਿੰਨ ਹਿੱਸਿਆਂ ਵਿੱਚ ਵੰਡਿਆ ਹੋਇਆ, ਜਿਹਦੇ 'ਚ ਛੇ ਜਿਹੜੇ ਜ਼ੋਨ ਇੰਚਾਰਜ ਜਿਹੜੇ ਵਾਂਗ ਕੰਮ ਕਰ ਰਹੇ ਨੇ। ਸਾਡਾ ਮਕਸਦ ਇਹ ਆ ਕਿ ਗੁਰੂ ਕੀ ਨਗਰੀ ਦੇ ਵਿੱਚ ਜੋ ਵੀ ਸ਼ਹਿਰੀ ਕੋਈ ਵੀ ਆਵੇ, ਕੋਈ ਵੀ ਸ਼ਰਧਾਲੂ ਆਵੇ, ਉਹ ਸ਼ਾਂਤਮਈ ਦਰਸ਼ਨ ਕਰਕੇ ਬਿਨਾਂ ਕਿਸੇ ਵਿਘਨ ਦੇ ਰੋਡ ਦੇ ਉੱਤੇ ਆ ਜਾ ਸਕੇ। ਔਰ ਇਹਦੇ ਵਾਸਤੇ ਮੈਂ ਸਮੂਹ ਅੰਮ੍ਰਿਤਸਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਜਿੱਦਾਂ ਤੁਸੀਂ ਮਾਝੇ ਦੀ ਕਹਾਵਤ ਆ ਵੀ ਮਾਝੇ ਵਾਲੇ ਜਿਹੜੇ ਆ ਇਹ ਲੋਕਾਂ ਦੀ ਆਓ ਭਗਤ ਬਹੁਤ ਕਰਦੇ ਆ, ਇੱਦਾਂ ਹੀ ਆਪਾਂ ਸਾਰੇ ਸਹਿਯੋਗ ਕਰੀਏ, ਗੱਡੀਆਂ ਨੂੰ ਪਾਰਕ ਕਰਨ ਲੱਗਿਆਂ, ਗੱਡੀਆਂ ਰੋਡ ਦੇ ਉੱਤੇ ਚਲਾਉਣ ਲੱਗਿਆਂ ਟ੍ਰੈਫਿਕ ਦੇ ਰੂਲਾਂ ਦੀ ਪਾਲਣਾ ਕਰੀਏ।
ਸਰ, ਇੱਕ ਤੁਸੀਂ ਕਿਹਾ ਕਿ ਜਿਹੜੀਆਂ ਵੀਡੀਓ ਕੋਚ ਬੱਚਾ ਬੱਸਾਂ ਉਹ ਕਿੰਨੀ ਕੁ ਦੇਰ ਤੱਕ ਬਾਹਰ ਜਾ ਰਹੀਆਂ ਜਿਹਦੇ ਨਾਲ ਟ੍ਰੈਫਿਕ ਦਾ ਜਿਹੜਾ ਸੁਧਾਰ?
ਇਸ ਤਰ੍ਹਾਂ ਜੀ ਸਾਨੂੰ ਇਹਦੇ 'ਚ ਮਾਨਯੋਗ ਕਮਿਸ਼ਨਰ ਸਾਹਿਬ ਦੀ ਮੀਟਿੰਗ ਦੇ ਵਿੱਚ ਕੁਝ ਵਪਾਰੀਆਂ ਨੇ ਕਿਹਾ ਸੀ ਕਿ ਇਹਦੇ ਉੱਤੇ ਜਿਹੜੀਆਂ ਬੱਸਾਂ ਨੇ ਵੀਡੀਓ ਬੱਸ ਸਟੈਂਡ ਦੇ ਪਿੱਛੇ ਕਾਫੀ ਇਹਨਾਂ ਨੇ ਰਸ਼ ਕੀਤਾ ਹੋਇਆ। ਕੱਲ੍ਹ ਆਰ ਟੀ ਓ ਸਾਹਿਬ ਜਾ ਕੇ ਜਗ੍ਹਾ ਦੇਖ ਕੇ ਆਏ ਨੇ। ਉਹ ਜਗ੍ਹਾ ਵਾਸਤੇ ਉਹਨਾਂ ਨੂੰ ਅਸੀਂ ਕੱਲ੍ਹ ਹੀ ਬੱਸਾਂ ਵਾਲਿਆਂ ਨੂੰ ਹਦਾਇਤ ਕੀਤੀ ਸੀ। ਉਹ ਬੱਸਾਂ ਵਾਲੇ ਅੱਜ ਜਾ ਕੇ ਜਗ੍ਹਾ ਵਗੈਰਾ ਦੇਖ ਕੇ ਜਿੰਨੀਆਂ ਕੁ ਮੈਕਸੀਮਮ ਬੱਸਾਂ ਨਿਕਲ ਸਕਦੀਆਂ ਨੇ ਉਹ ਸਾਰੀਆਂ ਉੱਥੇ ਲੈ ਕੇ ਜਾ ਰਹੇ ਨੇ ਅਤੇ ਅਸੀਂ ਜਲਦੀ ਜਿਹੜੇ ਇਹਨਾਂ ਬੱਸਾਂ ਦਾ ਸਮੱਸਿਆ ਦਾ ਜਿਹੜਾ ਹੱਲ ਕਰ ਰਹੇ ਹਾਂ। ਇਹਨਾਂ ਨੂੰ ਮਕਬੂਲਪੁਰ ਏਰੀਏ ਦੇ ਵਿੱਚ ਜਿਹੜੀ ਖੁੱਲ੍ਹੀ ਰੋਡ ਆ, ਉਹ ਇੱਕ ਜਗ੍ਹਾ ਦੇ ਉੱਤੇ ਉਹਨਾਂ ਨੂੰ ਹਦਾਇਤ ਕੀਤੀ ਗਈ ਕਿ ਉਹ ਆਪਣੀਆਂ ਬੱਸਾਂ ਉੱਥੇ ਲਾਉਣ।